ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ ਫਤਿਹ।
ਪੰਜਾਬ ਟਾਈਮ ਦੇ YouTube channel ਦੇ ਉੱਤੇ ਅੱਜ ਦਾਸ ਹਰਜਿੰਦਰ ਸਿੰਘ ਮੰਡੇਰ ਤੇ ਨਾਲ ਹਨ ਸਰਦਾਰ ਰਜਿੰਦਰ ਸਿੰਘ ਜੀ ਪੁਰੇਵਾਲ। ਅੱਜ ਪੰਜਾਬ ਟਾਈਮਜ਼ ਦੀਆਂ ਖਬਰਾਂ ਤੇ ਫਿਰ ਸੰਖੇਪ ਜਿਹਾ ਤਬਸਰਾ ਲੈ ਕੇ ਹਾਜ਼ਰ ਹਾਂ। ਖਬਰਾਂ ਦੇ ਵਿਚਾਰਾਂ ਕਰਾਂਗੇ ਕਿ ਕਿਹੋ ਜਿਹੀਆਂ ਖਬਰਾਂ ਛਪੀਆਂ ਨੇ ਤੇ ਉਹਨਾਂ ਦਾ ਤੇ ਕੀ ਭਾਵ ਬਣਦਾ ਆ ਤੇ ਸਾਡੇ ਪੁਰੇਵਾਲ ਸਾਹਿਬ ਦੇ ਕੀ ਵਿਚਾਰ ਹਨ ਉਹਨਾਂ ਬਾਰੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੇ ਪੇਪਰ ਦੇ ਕਵਰ ਦੇ ਉੱਤੇ ਲੱਗੀ ਜਿਹੜੀ ਖਬਰ, ਮੇਨ ਖਬਰ ਲੱਗੀ ਆ, ਜਿਹੜੇ ਇੰਗਲੈਂਡ ਦੇ ਵਿੱਚ ਕਬੱਡੀ ਦੇ ਸੀਜ਼ਨ ਦੇ ਟੂਰਨਾਮੈਂਟ ਹੁੰਦੇ ਹੁੰਦੇ ਆ, ਐਤਕੀ ਗਰਮੀਆਂ ਸੀਜ਼ਨ ਵਿੱਚ ਸ਼ੁਰੂ ਹੋ ਗਿਆ। ਪਹਿਲਾ ਟੂਰਨਾਮੈਂਟ ਹੋਇਆ ਬ੍ਰੈਡਫੋਰਡ, ਤੇ ਉੱਥੋਂ ਦੀਆਂ ਫੋਟੋਆਂ ਲੱਗੀਆਂ ਟਾਈਟਲ ਦੇ ਉੱਤੇ ਵੀ ਤੇ ਬੈਕ ਪੰਨੇ ਦੇ ਉੱਤੇ ਵੀ। ਭਾਈ ਸਾਹਿਬ, ਇਸ ਟੂਰਨਾਮੈਂਟ ਵਿੱਚ ਜਿਹੜੀ ਸੀਗੀ ਪਹਿਲੀ ਜੇਤੂ ਟੀਮ ਹੋਈ ਆ ਆਪਣੇ ਟੈਲਫੋਰਡ ਦੀ, ਤੇ ਰਨਰ ਅਪ ਰਹੀ ਆ ਡਰਬੀ ਤੇ ਲੈਸਟਰ ਦੀ ਸਾਂਝੀ ਟੀਮ ਸੀ ਬਣੀ ਹੋਈ ਦੋਵਾਂ ਕਲੱਬਾਂ ਦੀ, ਤੇ ਨਾਲ ਫੋਟੋ ਲੱਗੀਆਂ ਹੋਈਆਂ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਜਿਹੜੇ ਅਹੁਦੇਦਾਰ ਆ ਤੇ ਉਹਨੇ ਸੇਵਾਦਾਰਾਂ ਦੀਆਂ। ਤੁਸੀਂ ਕੀ ਕਹਿਣਾ ਚਾਹੋਗੇ, ਕੀ ਤੁਹਾਡਾ ਮੈਸੇਜ ਆ ਕਿ ਕਬੱਡੀ ਟੂਰਨਾਮੈਂਟ ਜਿਹੜੇ ਸ਼ੁਰੂ ਹੋਏ ਆ ਐਤਕੀ ਤੇ ਇਹਨਾਂ ਵਿੱਚ ਕੋਈ ਇਹੋ ਜਿਹਾ ਪਿਛਲੇ ਸਾਲ ਵਾਂਗ ਦਾ ਕੋਈ ਇਹੋ ਜਿਹਾ ਘਟਨਾ ਨਾ ਵਾਪਰ ਸਕੇ?
ਦੇਖੋ, ਇਹ ਮੇਰੇ ਖਿਆਲ ਇਹ 70 ਤੋਂ ਪਹਿਲਾਂ ਦੇ ਸ਼ੁਰੂ ਹੋਏ ਆ।
ਹਾਂਜੀ।
ਤੇ ਕਾਫੀ ਲੰਬਾ ਅਰਸਾ, ਮੇਰੇ ਖਿਆਲ 40-45 ਸਾਲ ਤੋਂ, 45 ਕੁ ਸਾਲ ਤੋਂ ਹੋ ਗਿਆ ਇਹਨੂੰ ਸ਼ੁਰੂ ਹੋਇਆ ਨੂੰ।
ਜੀ।
ਐਗਜ਼ੈਕਟ ਡੇਟ ਤਾਂ ਨਹੀਂ ਚੇਤੇ, ਪਰ ਮੈਨੂੰ ਇੰਨਾ ਪਤਾ ਵੀ 71 2 'ਚ ਟੀਮ ਇੰਡੀਆ ਤੋਂ ਜ਼ਿਆਦਾ ਆਈ ਸੀ ਅਤੇ ਮੈਂ ਵੀ ਇੰਡੀਆ 'ਚ ਉਦੋਂ ਵੇਲੇ ਉੱਥੇ ਸਾਡੇ ਹਵੇਲੀ ਜਿਹੜੀ ਆ ਉੱਥੇ ਹੀ ਤਰਸੇਮ ਸਿੰਘ ਪੁਰੇਵਾਲ ਹੁਣੀ ਉੱਥੇ ਬੈਠੇ, ਉਹਨੇ ਪਹਿਲੀ ਵਾਰ ਲਿਆਂਦਾ ਸੀਗਾ।
ਜੀ।
ਅਤੇ ਆਪਣੇ ਬਲਬੀਰ ਸਿੰਘ ਹੁਣੀ ਉਦੋਂ ਪਾਰਲੀਮੈਂਟ ਮੈਂਬਰ ਹੁੰਦੇ ਸੀਗੇ। ਅਤੇ ਲੰਬੇ ਚਿਰ ਤੋਂ ਮੈਂ ਵੀ ਥੋੜ੍ਹਾ ਥੋੜ੍ਹਾ ਲਾਗੇ ਰਿਹਾ, ਜਿੰਨੇ ਵੀ ਪਲੇਅਰ ਇੰਡੀਆ ਦੇ ਵਿੱਚ ਅਸੀਂ ਵੀ ਜਦ ਯੰਗ ਹੁੰਦੇ ਸੀ ਥੋੜ੍ਹਾ ਥੋੜ੍ਹਾ ਸਪੋਰਟਸ 'ਚ ਹਿੱਸਾ ਲੈਂਦੇ ਰਹੇ ਹੈਗੇ ਆ।
ਜੀ।
ਅਤੇ ਇਹ ਬਹੁਤ ਸੋਹਣੇ ਟੂਰਨਾਮੈਂਟ ਹੁੰਦੇ ਰਹੇ, ਬਹੁਤ ਜ਼ਿਆਦਾ ਭਰਦੇ ਸੀ। ਮੈਂ ਤਕਰੀਬਨ ਤਕਰੀਬਨ 75 ਤੋਂ ਬਾਅਦ ਟੂਰਨਾਮੈਂਟ ਬਾਅਦ ਮਿਸ ਨਹੀਂ ਕਰਦਾ ਹੁੰਦਾ ਸੀ।
ਜੀ।
ਉਦੋਂ ਪੇਪਰ ਮੇਰੇ ਤੋਂ ਹੈ ਨਹੀਂ ਸੀ, ਪੇਪਰ ਤਾਂ ਲੇਟ 90 ਦੇ ਲਾਗੇ ਲਿਆ ਨਾ, 90 ਤੋਂ ਬਾਅਦ 'ਚ ਲਿਆ।
ਜੀ। ਠੀਕ ਜੀ।
ਅਤੇ ਜਾਂਦੇ ਰਹੇ, ਬੜੀ ਪ੍ਰਾਹੁਣਚਾਰੀ ਹੁੰਦੀ ਸੀ, ਬੜੀ ਸੇਵਾ ਕਰਦੇ ਹੁੰਦੇ ਸੀ। ਹਜ਼ਾਰਾਂ ਦੀ ਤਾਦਾਦ 'ਚ ਹੀ ਲੋਕ ਦੇਖਣ ਵਾਲੇ ਹੁੰਦੇ ਸੀ, ਹਰੇਕ ਥਾਂ 2, 3, 4, 5 ਹਜ਼ਾਰ ਤੱਕ, 6 ਹਜ਼ਾਰ ਤੱਕ ਬੰਦਾ ਹੁੰਦਾ ਸੀ, ਪਰ ਉਨੀ ਗਿਣਤੀ ਨਹੀਂ ਜਾਂਦੀ ਹੈਗੀ।
ਠੀਕ ਹੈ।
ਮੈਂ ਤਾਂ ਸਿਰਫ ਇਹੀ ਕਹੂੰਗਾ ਬਈ ਇਹ ਜਿਹੜੇ ਕਲੱਬਾਂ ਆ ਨਾ, ਇਹਨਾਂ ਦੇ ਜਿਹੜੇ ਮੁਖੀ ਆ ਨਾ, ਇਹਨਾਂ ਦੇ ਬਹੁਤ ਸੋਹਣਾ ਉੱਦਮ ਕਰ ਰਹੇ ਹੈਗੇ ਆ ਅਤੇ ਲੋਕਾਂ ਨੂੰ ਇੰਗਲੈਂਡ ਦੇ ਇਹਨਾਂ ਦਾ ਸਹਿਯੋਗ ਦੇਣਾ ਚਾਹੀਦਾ ਹੈਗਾ ਆ।
ਦਰਸ਼ਕ। ਜੀ।
ਅਤੇ ਖਾਸ ਤੌਰ 'ਤੇ ਇਹ ਕਹਾਂ ਬਈ ਜਿਹੜੀ ਸ਼ਰਾਬ ਦੀ ਵਰਤੋਂ ਆ ਨਾ ਹੁੰਦੀ ਮਤਲਬ ਪਹਿਲੇ ਤੋਂ ਹੀ ਆ, ਪਰ ਉਦੋਂ ਆਹ ਲੜਾਈਆਂ ਝਗੜੇ ਘੱਟ ਹੁੰਦੇ ਸੀਗੇ। ਵੀ ਸ਼ਰਾਬ ਦੀ ਵਰਤੋਂ ਘਟਣੀ ਚਾਹੀਦੀ ਹੈਗੀ ਆ ਅਤੇ ਪਰਿਵਾਰਾਂ ਸਮੇਤ ਆਉਣਾ ਚਾਹੀਦਾ, ਬੀਬੀਆਂ ਵੀ ਆਉਣ, ਬੱਚੇ ਵੀ ਆਉਣ, ਛੋਟੀ ਛੋਟੀ ਧੀ ਰਾਣੀਆਂ ਵੀ ਆਉਣ ਅਤੇ ਉਹ ਆਉਣਗੀਆਂ ਤਾਂ ਬੱਚੇ ਜਿਹੜੇ ਆ ਸਪੋਰਟਸ ਨਾਲ ਹੋਰ ਜੁੜਨਗੇ, ਸਿਹਤ ਸੋਹਣੀ ਆਪਣੀ ਰੱਖਣਗੇ, ਨਸ਼ਿਆਂ ਤੋਂ ਬਚ ਕੇ ਰਹਿਣਗੇ।
ਹਾਂ। ਹੂੰ। ਜਾਣੀ ਪਰਿਵਾਰਕ ਚਾਹੀਦੇ ਆ। ਠੀਕ ਆ
ਅਤੇ ਉਹਦੇ ਨਾਲ ਜਿਹੜਾ ਹੈਗਾ ਆ, ਜਿਹੜੀ ਪੰਜਾਬੀ ਕਮਿਊਨਿਟੀ ਆ ਨਾ, ਉਹ ਜਿਹੜੀ ਆ ਉਹਦਾ ਇੱਥੇ ਜਿਹੜਾ ਅਕਸ ਸੋਹਣਾ ਬਣੂਗਾ ਅਤੇ ਕ੍ਰਾਈਮ ਤੋਂ ਬਚੇ।
ਜੀ।
ਨਸ਼ੇ ਪੀਣਗੇ ਕ੍ਰਾਈਮ ਵੱਲ ਚੱਲ ਜਾਂਦੇ, ਨਾ ਜਾਣਗੇ। ਅਤੇ ਇੱਕ ਮੈਂ ਲਾਸਟ ਬੇਨਤੀ ਕਰਦੇ ਹਾਂ, ਲਾਸਟ ਟਾਈਮ ਟੂਰਨਾਮੈਂਟ ਸਾਡੇ ਇਸ ਡਰਬੀ 'ਚ ਆਪਣੇ ਪੰਜਾਬ ਟਾਈਮ ਦੀਆਂ ਗਰਾਊਂਡਾਂ 'ਚ ਹੋਇਆ ਸੀਗਾ।
ਹੂੰ।
ਉਹ ਜਿਹੜੀ ਆ ਨਾ ਬਹੁਤ ਘਟਨਾ ਮੇਰੇ ਖਿਆਲ ਪਹਿਲੀ ਵਾਰੀ ਇਹੋ ਜਿਹੀ ਵਾਪਰੀ ਹੈਗੀ ਆ। ਅਤੇ ਅਸੀਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦੇ ਹੈਗੇ ਆ, ਅਕਸ ਉਹਨਾਂ ਖਰਾਬ ਬਹੁਤ ਢਾਹ ਲੱਗੀ ਆ, ਹੁਣ ਗਾਂਹ ਨਹੀਂ ਲੱਗਣੀ ਚਾਹੀਦੀ।
ਵੀ ਖੇਡ ਦੇ ਮੈਦਾਨ ਨੂੰ ਇਸ ਕੰਮ ਲਈ ਵਰਤਣਾ ਨਹੀਂ ਚਾਹੀਦਾ।
ਆਪਣਾ ਨਾ ਫਰਜ਼ ਪਛਾਣੀ ਦਾ ਹੁੰਦਾ, ਆਪਾਂ ਲੜਨਾ ਹੀ ਨਹੀਂ ਕਿਸੇ ਨਾਲ ਵੀ ਤੇ ਨਸ਼ਿਆਂ ਦੀ ਵਰਤੋਂ ਨਹੀਂ ਕਰਨੀ ਹੈਗੀ।
ਹਾਂ,
ਤੇ ਜੇ ਇਹ ਆਪਾਂ ਜਿਹੜਾ ਨਾ ਵੱਡੀ ਪੱਧਰ 'ਤੇ ਇੰਨੀ ਉਸ ਵੇਲੇ ਬਦਨਾਮੀ ਹੋਈ ਆ, ਸਾਡੇ ਕੋਲ ਵੀ ਸਾਨੂੰ ਪਰੇਸ਼ਾਨ ਕਰਦੇ ਰਹੇ, ਪੁਲਿਸ ਰੋਜ਼ ਇੱਥੇ ਆਉਂਦੀ ਰਹੀ ਹੈ 6 ਮਹੀਨੇ ਲਗਾਤਾਰ, ਕੌਣ ਕਿਸੇ ਅਸੀਂ ਤਾਂ ਨਾ ਜਿਹੜੇ ਲੜਨ ਵਾਲੇ ਜਾਣਦੇ ਨਹੀਂ ਕਿਸੇ ਨੂੰ ਵੀ, ਨਾ ਅਸੀਂ ਕਦੇ ਦੇਖੇ ਹੀ ਆ, ਨਾ ਸਾਨੂੰ ਯੂਥ ਬਾਰੇ ਪਤਾ ਹੀ ਆ ਕਿਹੜੇ ਇਹਨਾਂ ਦੇ ਗਰੁੱਪ ਹੈਗੇ ਆ। ਆਓ ਆਪਾਂ ਰਲ ਮਿਲ ਕੇ ਸਿੱਖਾਂ ਦਾ, ਸਪੋਰਟਸ ਦਾ ਤੇ ਪੰਜਾਬੀਆਂ ਦਾ ਅਕਸ ਨੂੰ ਉੱਚਾ ਕਰੀਏ, ਇਹੋ ਜਿਹੀ ਘਟਨਾ ਨਾ ਵਾਪਰੇ।
ਵਧੀਆ।
ਧੰਨਵਾਦ ਆ ਸਾਰੇ ਜਿੰਨੀ ਵੀ ਸਾਡੀ ਕਬੱਡੀ ਦੀ ਫੈਡਰੇਸ਼ਨ ਇੱਥੇ, ਉਹਨਾਂ ਦਾ ਲੰਬੇ ਚਿਰ ਤੋਂ ਇਹ 40-45 ਸਾਲ ਸੇਵਾ ਕਰਦੇ ਆ, ਆਪਣਾ ਹਿੱਸਾ ਕੱਢਦੇ ਆ ਇਨਕਮ ਦਾ 10, 20, 30%, ਤੇ ਇਹ ਆਪਾਂ ਨੂੰ ਜਿਹੜੀ ਹੈਗੀ ਆ ਨਹੀਂ ਕਬੱਡੀ ਜੀਂਦੀ ਰੱਖੀ ਹੈਗੀ ਆ, ਨਹੀਂ ਤਾਂ ਸ਼ਾਇਦ ਹੁਣ ਖਤਮ ਹੀ ਹੋ ਜਾਣੀ ਸੀਗੀ।
ਹਾਂਜੀ। ਹੂੰ ਹੂੰ
ਤੇ ਸਹਿਯੋਗ ਦਿਓ ਉਹਨਾਂ ਦਾ, ਨਾ ਕਿ ਆਪਾਂ ਉਹੋ ਜਿਹੇ ਅੜਚਨਾਂ ਵਿੱਚ ਉਹਦੇ ਡਾਈਏ।
ਠੀਕ ਹੈ, ਧੰਨਵਾਦ ਜੀ। ਅੱਗੇ ਚੱਲਦੇ ਹਾਂ। ਜਿਹੜਾ ਪੰਜਾਬ ਭਾਰਤ ਦੇ ਵਿੱਚ ਇਸ ਵੇਲੇ 2024 ਦੀਆਂ ਇਲੈਕਸ਼ਨਾਂ ਹੋ ਰਹੀਆਂ ਸੰਸਦ ਦੀਆਂ, ਉਹਦੇ ਵਿੱਚ ਪੰਜਾਬ ਦਾ ਬੜਾ ਇਸ ਵੇਲੇ ਅਕਸ ਬਹੁਤ ਸਾਹਮਣੇ ਆ ਰਹੀਆਂ ਚੀਜ਼ਾਂ, ਤੇ ਜਿਹੜੇ ਦਲ ਬਦਲੂ ਆ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜਿਹੜੇ ਇੱਧਰੋਂ ਛਾਲਾਂ ਮਾਰ ਲਏ, ਡੱਡੂ ਛੱਪੇ ਮਾਰ ਰਹੇ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ, ਕੋਈ ਇੱਧਰੋਂ ਚਲ ਗਿਆ, ਕੋਈ ਉੱਧਰ ਚਲ ਗਿਆ, ਕੀ ਉਹਨਾਂ ਤੇ ਕਿੰਨਾ ਕੁ ਵਿਸ਼ਵਾਸ ਲੋਕੀ ਕਰ ਸਕਦੇ ਆ, ਕਰਨਾ ਚਾਹੀਦਾ ਕਿ ਨਹੀਂ?
ਨਹੀਂ ਨਹੀਂ, ਜਿਹੜੇ ਜਿੰਨੀ ਵੀ ਲੀਡਰਸ਼ਿਪ ਮੂਹਰੇ ਆ ਰਹੀ ਆ ਨਾ, ਉਹ ਸੈਲਫਿਸ਼ ਆ।
ਹਾਂ ਹਾਂ
ਉਹਨਾਂ ਨੂੰ ਕਿਸੇ ਨਾਲ ਪਾਲਿਸੀਆਂ ਨਾਲ ਨਹੀਂ, ਪਾਰਟੀ ਨਾਲ ਨਹੀਂ, ਪੰਜਾਬ ਨਾਲ ਨਹੀਂ। ਉਹ ਤਾਂ ਇਹ ਚਾਹੁੰਦੇ ਆ ਵੀ ਅਸੀਂ MLA ਬਣ ਜਾਈਏ, ਫਿਰ ਮਿਨਿਸਟਰ ਬਣ ਜਾਵਾਂਗੇ, ਪੈਸੇ ਫਿਰ ਅਸੀਂ ਕਰੋੜਾਂ ਕਮਾਵਾਂਗੇ ਅਸੀਂ। ਤੇ ਇੱਕ ਮੈਂ ਦੇਖਿਆ ਬੜੀ ਨੀਵੀਂ ਪੱਧਰ ਦੀਆਂ ਗੱਲਾਂ ਕਰਦੇ ਰਹਿੰਦੇ ਆ, ਅਸੀਂ ਜੀ ਆਹ ਕੀਤਾ, ਅਸੀਂ ਆਹ ਡੋਨੇਸ਼ਨ ਦੇ ਰਹੇ ਹਾਂ, ਅਸੀਂ ਆਹ ਦੇ ਰਹੇ ਹਾਂ, ਵੀ ਆਪਣੀ ਜੇਬ 'ਚੋਂ ਦਿੰਦੇ ਨੇ ਪੁੱਛੇ, ਲੋਕਾਂ ਦੇ ਟੈਕਸ ਦੇ ਪੈਸੇ ਆ, ਤੁਸੀਂ ਲੋਕਾਂ ਫਿਰ ਅਹਿਸਾਨ ਕਰੀ ਜਾਂਦੇ, ਅਸੀਂ ਦਿੰਦੇ ਹਾਂ। ਭਾਈ ਤੁਸੀਂ ਪੈਸੇ ਨਹੀਂ ਦਿੰਦੇ ਜਿੰਨੇ ਉੱਥੇ ਪਾਰਟੀ ਮੈਂਬਰ ਜਾਂ ਸਰਕਾਰਾਂ ਹੈਗੀਆਂ, ਇਹ ਲੋਕਾਂ ਟੈਕਸ ਦੇ ਪੈਸੇ ਆ। ਤੁਹਾਡੀ ਡਿਊਟੀ ਸਿਰਫ ਹੈਗੀ ਆ ਉਹਨਾਂ ਦੀ ਸਹੀ ਵਰਤੋਂ ਕਰਨੀ, ਜੋਬਾਂ ਕ੍ਰੀਏਟ ਕਰਨੀਆਂ, ਐਜੂਕੇਸ਼ਨ ਦੇ ਸੋਹਣੇ ਸਕੂਲਾਂ ਦਾ ਸਟੈਂਡਰਡ ਹਾਈ ਕਰਨਾ, ਸੜਕਾਂ ਸੋਹਣੀਆਂ ਚਾਹੀਦੀਆਂ ਹੈਗੀਆਂ, ਹੋਸਪਿਟਲ ਸੋਹਣੇ ਚਾਹੀਦੇ ਹੈਗੇ ਆ, ਜਿੱਦਾਂ ਆਪਾਂ ਯੂਰਪੀਅਨ ਕੰਟਰੀ ਦੇਖਦੇ ਹੈਗੇ ਆ। ਇਹ ਤੁਹਾਡੀ ਡਿਊਟੀ ਬਣਦੀ ਆ, ਕੋਈ ਅਹਿਸਾਨ ਨਾ ਕਿਸੇ ਦੇ ਕਰਿਆ ਕਰੋ, ਅਸੀਂ ਡੋਨੇਸ਼ਨ ਦਿੱਤੀ, ਅਸੀਂ ਆਹ ਕੀਤਾ, ਅਸੀਂ ਆਹ ਕੀਤਾ ਸੀਗਾ। ਦਲ ਬਦਲ ਤੇ ਮੈਂ ਤਾਂ ਬਿਲਕੁਲ ਇਹਨਾਂ ਦੀ ਤਾਂ ਬਿਲਕੁਲ ਹੀ ਨਾ ਹੈ ਹੀ ਨਹੀਂ, ਕੋਈ ਵੀ ਨਹੀਂ। ਲੋਕ ਕਦੀ ਵੀ ਇੱਦਾਂ ਅੱਗੇ ਪਿਛਲੇ ਜ਼ਮਾਨੇ ਇੱਦਾਂ ਨਹੀਂ ਹੁੰਦੀ ਜੋ ਕੁਛ ਹੁਣ ਲੱਗ ਪਿਆ।
ਹੂੰ
ਇਹ ਪਾਰਟੀਆਂ ਨੂੰ ਚਾਹੀਦਾ ਕੋਈ ਨਾ ਬਣਾਉਣਾ ਵੀ ਘੱਟ ਤੋਂ ਘੱਟ ਜਿਹੜਾ ਵੀ ਬੰਦਾ 5 ਸਾਲ ਉਹ ਪਾਰਟੀ 'ਚ ਨਹੀਂ ਕੰਮ ਕੀਤਾ, ਉਹ ਸੰਸਥਾ 'ਚ ਨਹੀਂ ਕੰਮ ਕੀਤਾ, ਉਹਨੂੰ ਟਿਕਟ ਨਹੀਂ ਦੇਣੀ ਚਾਹੀਦੀ। ਜਦ ਤੱਕ ਇਹ ਨਹੀਂ ਹੋਊਗਾ ਨਾ, ਇਹ ਦਲ ਬਦਲੂ ਦਾ ਕਿਹੜਾ ਬੇਸ਼ੱਕ ਲਾ ਕੇ ਹੀ ਬਣ ਚੁੱਕੇ ਹੈਗੇ ਆ, ਇਹ ਦਲ ਬਦਲੂ ਹੁੰਦੇ ਹੀ ਰਹਿਣੇ ਹੈਗੇ ਆ।
ਉਹ
ਸਾਰੀਆਂ ਪਾਰਟੀਆਂ ਦੋਸ਼ੀ ਆ, ਮੈਂ ਇੱਕ ਨੂੰ ਨਹੀਂ ਕਹਿ ਰਿਹਾ, ਸਾਰੀਆਂ ਹੀ ਪਾਰਟੀਆਂ ਇਹਦੇ ਵਿੱਚ ਜਿੱਦਾਂ ਕਹਿੰਦੇ ਨੰਗੀਆਂ ਸਾਰੀਆਂ, ਸਾਰੀਆਂ ਸੈਲਫਿਸ਼ ਹੋਈਆਂ ਆ। ਤੇ ਔਰ ਵੋਟਰਾਂ ਦੀ ਹੱਥ 'ਚ ਹੀ ਆ, ਦਲ ਬਦਲ ਨੂੰ ਤੁਸੀਂ ਸਹਿਯੋਗ ਨਾ ਦਿਓ ਤੇ ਆਉਣ ਵਾਲੇ ਸਮੇਂ 'ਚ ਤੁਸੀਂ ਆਪ ਕੋਸ਼ਿਸ਼ ਕਰਿਆ ਕਰੋ ਆਪਣੇ 10, 20, 30 ਪਿੰਡਾਂ ਵਿੱਚ ਕੋਈ ਚੰਗਾ ਬੰਦਾ, ਕੋਈ ਰਿਟਾਇਰਡ ਅਫਸਰ ਆ, ਕੋਈ ਹਾਲੀ ਕੁਆਲੀਫਾਈਡ ਆ, ਕੋਈ ਡਾਕਟਰ ਆ, ਇੰਜੀਨੀਅਰ ਆ, ਵਕੀਲ ਆ ਜਾਂ ਇਮਾਨਦਾਰ ਆ, ਜਿਹਤੇ ਤੁਹਾਨੂੰ ਟਰਸਟ ਹੈਗਾ ਆ, ਤੇ ਕੋਸ਼ਿਸ਼ ਕਰਿਆ ਕਰੋ ਆਪ ਪਾਰਟੀ ਦੇ ਲੈਵਲ ਤੋਂ ਆਜ਼ਾਦ ਵੀ ਖੜਾ ਕਰਕੇ ਥੋੜ੍ਹਾ ਜਿਹਾ ਜਿਹੜੀ ਨਾ ਮੋਨੋਪੋਲੀ ਬਣਾਈ ਉੱਪਰ ਪਾਰਟੀਆਂ ਦੀ, ਇਹ ਖਤਮ ਹੋਣੀ ਚਾਹੀਦੀ ਆ।
ਜੀ ਹਾਂਜੀ, ਧੰਨਵਾਦ ਜੀ। ਅਗਲੀ ਖਬਰ ਤੁਹਾਡੇ ਇਸ ਪੰਜਾਬ ਟਾਈਮ ਦੇ ਪੇਪਰ ਵਿੱਚ ਲੱਗੀ ਹੈਗੀ ਆਪਣੇ 'ਚ ਕਿ ਜਿਹੜਾ ਕੈਨੇਡਾ ਵਿੱਚ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਸੀ, ਉਹਦੇ ਕੇਸ ਵਿੱਚ ਇੱਕ ਹੋਰ ਬੰਦਾ ਫੜਿਆ ਗਿਆ, ਉਹ ਵੀ ਪੰਜਾਬੀ ਫੜਿਆ ਆ, ਅਮਨਦੀਪ ਸਿੰਘ ਉਹਦਾ ਨਾਮ ਦੱਸਦੇ ਆ। ਤੇ ਤੁਹਾਡਾ ਕੀ ਖਿਆਲ ਹੈ ਇਹਦੇ ਪਿੱਛੇ ਇਹਨੂੰ ਇਨਸਾਫ ਮਿਲੂਗਾ ਉਸ ਪਰਿਵਾਰ ਨੂੰ?
ਨਹੀਂ, ਇਨਸਾਫ ਤਾਂ ਮੇਰੇ ਖਿਆਲ ਕੈਨੇਡਾ ਅਮਰੀਕਾ ਸਰਕਾਰਾਂ ਨੇ ਕਾਫੀ ਜਿਹੜਾ ਹੈਗਾ ਇਹਦੇ ਉੱਤੇ ਜਿਹੜੀ ਹੈਗੀ ਇੰਡੀਅਨ ਰਿਲੇਸ਼ਨ ਵੀ ਖਰਾਬ ਕਰ ਲਏ ਹੈਗੇ ਆ। ਤਿੰਨ ਬੰਦੇ ਗਏ ਸੀ ਤੇ ਇੱਕ ਹੋਰ ਅਰੈਸਟ ਹੋ ਗਿਆ ਹੈਗਾ।
ਹੂੰ
ਪਰ ਬੜੀ ਮਾੜੀ ਗੱਲ ਆ ਵੀ ਸਾਰੇ ਸਾਰੇ ਪੰਜਾਬੀ ਫੜ ਹੋਏ ਆ।
ਹੂੰ
ਤੇ ਇੱਕ ਨੌਜਵਾਨ ਦਾ ਸਾਡੇ ਲਾਗੇ ਮੀਲ, ਇੱਕ ਸਾਡੇ ਲਾਗੇ ਮੀਲ ਡੇਢ ਮੀਲ ਤੇ ਪਿੰਡ ਆ, ਚੱਕ ਬਾਗੜੀਆਂ ਸਾਦੇ ਆ ਉਹਨੂੰ, ਤੇ ਉਹਦੀ ਦੁਕਾਨ ਵੀ ਸਾਡੇ ਪਿੰਡ ਸ਼ੰਕਰ 'ਚ ਹੀ ਆ।
ਹਾਂ, ਪੰਜਾਬੀ ਉਹ ਸਿੱਖ ਪਰਿਵਾਰਾਂ ਚੋਂ ਹੀ ਆ ਉਹ ਵੀ। ਹਾਂ ਜੀ।
ਤੇ ਮੈਂ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਕਿਹਾ, ਭਤੀਜਿਆਂ ਨੂੰ, ਭਾਈ ਨੂੰ, ਵੀ ਦੱਸੋ ਕੌਣ ਹੈ, ਤੇ ਉਹ ਕਹਿੰਦੇ ਨਹੀਂ, ਇਹ ਤਾਂ ਬਹੁਤ ਭਲਾ ਮਾਨਸ ਬੰਦਾ ਆ। ਉਹਦਾ ਕਹਿੰਦਾ ਉਹਨੂੰ ਪੁੱਛਿਆ ਸੀ ਤੇ ਉਹ ਕਹਿੰਦਾ ਮੈਨੂੰ ਤਾਂ ਕਦੀ, ਮੈਂ ਨੌਜਵਾਨ ਨਾਲ ਗੱਲਾਂ ਕਰਦਾ ਨੇ ਆਪਣੇ ਬੱਚੇ ਨਾਲ, ਵੀ ਉਹਨੇ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਕੀਤੀ ਸੀ ਕਿ ਕਹਿੰਦੇ ਵੀ ਅਸੀਂ ਤਾਂ ਕਹਿ ਰਹੇ ਹਾਂ ਵੀ ਉਹਦਾ ਕੋਈ ਹੱਥ ਨਹੀਂ ਹੋਣਾ ਹੈਗਾ। ਪਰ ਚਾਰ ਜਿਹੜੇ ਫੜ ਹੋਏ ਨਾ, ਬੜੀ ਇਹ ਨਾ ਸਾਡੀ ਸਾਰੇ ਬਦਨਾਮੀ ਹੋਈ ਆ।
ਹਾਂ
ਕਿੱਥੇ ਤਾਂ ਸਾਰਾ ਮੀਡੀਆ ਕਹਿ ਰਿਹਾ, ਕੈਨੇਡਾ ਸਰਕਾਰਾਂ ਕਹਿ ਰਹੀਆਂ ਵੀ ਇੰਡੀਆ ਗਵਰਨਮੈਂਟ ਦਾ ਹੱਥ ਆ ਹੈਗਾ, ਤੇ ਹੁਣ ਵੀ ਗਵਰਨਮੈਂਟ ਦਾ ਹੱਥ ਹੀ ਆ।
ਹੂੰ
ਇਹ ਕਿਹੜੀ ਪਹਿਲੀ ਵਾਰੀ ਹੋਈ ਹੈ? ਚਾਹੇ ਇੰਡੀਆ ਆਜ਼ਾਦੀ ਦੀ ਗੱਲ ਆ, ਚਾਹੇ ਪਹਿਲੇ ਬੱਬਰ ਅਕਾਲੀ ਲਹਿਰ ਦੀ ਗੱਲ ਆ, ਆਪਣੇ ਹੀ ਬੰਦੇ ਇੱਕ ਦੂਜੇ ਨੂੰ ਫੜਾਉਂਦੇ ਸੀਗੇ, ਉਹੀ ਮਾਰਦੇ ਸੀ, ਉਹੀ ਉਹਨਾਂ ਨੌਕਰੀ ਕਰਦੇ ਸੀਗੇ।
ਹੂੰ ਵਿੱਚੋਂ ਹੀ ਲੈ ਖਰੀਦੇ ਜਾਂਦੇ ਆ,
ਇਹ ਤਾਂ ਮੁਗਲਾਂ ਵੇਲੇ ਵੀ ਸੀਗਾ, ਗੋਰਿਆਂ ਦੇ ਰਾਜ ਵੇਲੇ ਵੀ ਸੀਗਾ, ਹੁਣ ਵੀ ਜਿਹੜਾ ਹੈਗਾ ਆ ਉਹੀ ਕੁਛ ਹੋ ਰਿਹਾ।
ਵਿੱਚੋਂ ਹੀ ਹੁੰਦੇ ਆ, ਵਿੱਚੋਂ ਹੀ।
ਸਾਡੇ ਬੰਦੇ ਹੀ ਗੌਰਮੈਂਟ ਸੂਹਾਂ ਦਿੰਦੇ ਆ ਆਪਣੇ ਸਾਡੇ ਹੀ ਬੰਦਿਆਂ ਕੋਲੋਂ, ਉਹ ਤੋਂ ਲਾਲਚ ਦੇ ਕੇ। ਜਿੱਦਾਂ ਹੁਣ ਕਿੰਨੇ ਬੰਦੇ ਕੇਪੀ ਗਿੱਲ ਨੇ ਕਿੰਨੇ ਬੰਦੇ ਮਾਰੇ ਹੋਣਗੇ ਵੀ ਸਿੱਖੀ ਸੀਗਾ।
ਹਾਂਜੀ,
ਇਹ ਇੱਦਾਂ ਨਹੀਂ ਗੇ, ਇਹ ਸਰਕਾਰ ਦੇ ਜਿਹੜੇ ਆ ਉਹ ਸਾਡੇ ਬੰਦੇ ਵਰਦੇ, ਉਹ ਚਾਹੁੰਦੇ ਨਹੀਂ ਗੇ ਵੀ ਅਸੀਂ ਬਦਨਾਮ ਹੋਈਏ ਜਾਂ ਸਾਡੇ ਜਿਹੜੀ ਹੈਗੀ ਆ, ਤੇ ਉਹ ਚਾਹੁੰਦੇ ਹੁੰਦੇ ਵੀ ਉਹਨਾਂ ਵਿੱਚੋਂ ਹੀ ਉਹਨਾਂ ਦੇ ਬੰਦੇ ਹਾਰ ਕਰਕੇ ਇਹਨਾਂ ਨੂੰ ਮਰਾਓ, ਤਾਂ ਜੋ ਜਿਹੜਾ ਦੁਨੀਆ ਦੇ ਸਾਡਾ ਅਕਸ ਠੀਕ ਬਣਿਆ ਰਹੇ, ਇਹਨਾਂ ਦਾ ਅਕਸ ਖਰਾਬ ਹੋਵੇ।
ਵਿੱਚੋਂ ਹੀ, ਵਿੱਚੋਂ ਹੀ ਇਹਨਾਂ ਆਪਸ ਵਿੱਚ ਖਾਨਾ ਜੰਗ ਲੱਗੀ ਰਹੇ ਇਹਨਾਂ ਦੀ।
ਹਾਂਜੀ ਹਾਂਜੀ।
ਅਗਲੀ ਖਬਰ ਹੈ ਜੀ, ਖਡੂਰ ਸਾਹਿਬ ਦੀ ਸੀਟ ਜਿਹੜੀ ਹੈ ਇਸ ਵੇਲੇ ਪੰਥ ਵਾਸਤੇ ਸਿੱਖਾਂ ਲਈ ਇੱਕ ਵਕਾਰ ਦੀ ਸੀਟ ਬਣੀ ਹੋਈ ਆ। ਉੱਥੋਂ ਮਾਨ ਦਲ ਨੇ ਵੀ ਇੱਕ ਬੰਦਾ ਖੜਾ ਕਰ ਦਿੱਤਾ ਆਪਣਾ।
ਹੂੰ
ਉਹ ਕਹਿੰਦੇ ਸੀਗੇ ਇਹੋ ਕਿ ਕਵਰਿੰਗ ਵਜੋਂ ਆ ਕਿ ਬਾਈ ਚਾਂਸ ਉਹਦੇ ਕਾਗਜ਼ ਰੱਦ ਹੋ ਗਿਆ ਅੰਮ੍ਰਿਤਪਾਲ ਦੇ ਤਾਂ ਉਹ ਆ ਜਾਏਗਾ, ਪਰ ਪਤਾ ਲੱਗਿਆ ਕਿ ਖਬਰ ਸੀ ਉਹਨਾਂ ਦੇ ਕਵਰਿੰਗ ਵਾਸਤੇ ਉਹਦੇ ਪਿਤਾ ਜੀ ਖੜੇ ਹਨ, ਤੇ ਪਰ ਹੁਣ ਉਹ ਵੀ ਮਨਜ਼ੂਰ।
ਹੂੰ ਹੂੰ ਹੂੰ।
ਹੁਣ ਇਸ ਸੀਟ ਦਾ ਕੀ ਬਣੂਗਾ, ਕਿਵੇਂ ਹੋਊਗਾ ਉਹ ਮਾਨ ਦਲ?
ਦੇਖੋ, ਹੁਣ ਇਹ ਪਹਿਲਾਂ ਤਾਂ ਮਾਂ ਦਾ ਨੇ ਸੋਹਣਾ ਮੈਸੇਜ ਦਿੱਤਾ ਸੀਗਾ ਤੇ ਕਵਰ ਲੀਡਰ ਨੂੰ ਖੜਾ ਕੀਤਾ ਸੀ, ਪਰ ਬਾਅਦ ਦੇ ਵਿੱਚ ਹੁਣ ਉਹਨੇ ਆਪਣੇ ਪਿਤਾ ਜੀ ਨੂੰ ਵੀ, ਮੈਂ ਮਿਲਿਆ ਵੀ ਹੈਗਾ ਇੱਕ ਫੰਕਸ਼ਨ ਦੇ ਉੱਤੇ, ਉਹਨਾਂ ਨੂੰ ਵੀ ਉਹਨੇ ਵੀ ਖੜਾ ਕੀਤਾ ਹੈਗਾ।
ਹੂੰ
ਇਹ ਕੀ ਕਾਰਨ, ਇਹ ਕੱਲ੍ਹ ਜਿਵੇਂ ਪਰਸੋਂ ਕਲੀਅਰ ਹੋਣਾ। ਜੇ ਮਾਨ ਨੇ ਹੁਣ ਕੱਲ੍ਹ ਜੇ ਦੇਖ ਲਿਆ ਵੀ ਹੁਣ ਉਹਨੂੰ ਜਿਹੜਾ ਹੈਗਾ ਅੱਜ ਦੀ ਲੇਟੈਸਟ ਖਬਰ ਇਹੀ ਆ ਵੀ ਉਹਦੇ ਜਿਹੜੀ ਹੈਗੀ ਆ ਕਾਗਜ਼ ਉਹਦੇ ਮਨਜ਼ੂਰ ਹੋ ਗਏ ਹੈਗੇ ਆ, ਇਹਦਾ ਮਤਲਬ ਉਹ ਇਲੈਕਸ਼ਨ ਲੜੂਗਾ।
ਜੀ, ਕਾਗਜ਼ ਮਨਜ਼ੂਰ ਹੋ ਗਏ, ਹਾਂਜੀ, ਬਾਕੀ ਜਿਹੜੇ ਬੈਠਣਗੇ।
ਇਸ ਲਈ ਹੁਣ ਮੇਰੇ ਖਿਆਲ ਜਿਹੜਾ ਉਹਦੇ ਪਿਤਾ ਜੀ ਆ ਜਾਂ ਮਾਂ ਦਾ ਬੰਦਾ ਖੜਾ ਕੀਤਾ, ਅਜੇ ਤੱਕ ਉਹਨੇ ਕਲੀਅਰ ਤਾਂ ਨਹੀਂ ਕੀਤਾ, ਸ਼ਾਇਦ ਉਹ ਆਪਣੇ ਜਿਹੜੇ ਪੇਪਰ ਆ ਜਿਹੜੇ ਹੈਗੇ ਆ ਨੋਮੀਨੀ ਜਿਹੜੀ ਆ ਉਹ ਵਾਪਸ ਲੈ ਲੈਣਗੇ ਤੇ ਅਜੇ ਕੱਲ੍ਹ ਨੂੰ ਕਲੀਅਰ ਹੋਣੀ ਆ।
ਹੂੰ
ਆਪਾਂ ਹੁਣੇ ਹੀ ਨਹੀਂ ਕਹਿ ਸਕਦੇ ਵੀ ਮਾਨ ਦਲ ਨੇ ਬੰਦਾ ਨਹੀਂ ਖੜਾ ਕਰਨਾ ਚਾਹੀਦਾ।
ਹੂੰ
ਉਹਨੇ ਪਹਿਲਾਂ ਕਿਹਾ ਆ ਵੀ ਨਹੀਂ ਖੜਾ ਕਰਾਂਗੇ ਤੇ ਮੈਨੂੰ ਉਮੀਦ ਆ ਵੀ ਨਹੀਂ ਖੜਾ ਕਰਨਗੇ। ਚਾਂਸ ਜਿੱਤਣ ਦੇ 10-15% ਹੀ ਆ ਮੇਰੇ ਹਿਸਾਬ ਨਾਲ ਅੰਮ੍ਰਿਤਪਾਲ ਦੇ ਕਰਕੇ।
ਹੂੰ
ਹੁਣ ਵੋਟਾਂ ਕੁਛ ਅਕਾਲੀ ਦਲ ਨੂੰ ਪੈ ਜਾਣੀਆਂ, ਕੁਛ ਇਹਨੂੰ ਪੈ ਜਾਣੀਆਂ, ਤੇ ਕਾਂਗਰਸ ਦਾ ਇਹਦੇ ਵਿੱਚ ਸੂਤ ਆ ਸਕਦਾ ਹੈਗਾ।
ਸਪਲਿਟ ਬਹੁਤ ਹੋ ਗਈਆਂ
ਲਾਸਟ ਟਾਈਮ ਵੀ ਇੱਦਾਂ ਹੀ ਬੀਬੀ ਖਾਲੜਾ ਨਾਲ ਹੋਇਆ ਸੀ, ਬੀਬੀ ਖਾਲੜਾ ਨੂੰ 2 ਲੱਖ ਵੋਟ ਪਈ ਸੀ, 2.5 ਅਕਾਲੀਆਂ ਨੂੰ ਪਈ ਸੀਗੀ, ਤੇ ਉਹ ਜਿਹੜਾ ਕਾਂਗਰਸ ਸੀਗਾ ਉਹ 3 ਲੱਖ ਦੇ ਨਾਲ ਜਿੱਤ ਗਿਆ ਸੀਗਾ। ਕਿਤੇ ਐਤਕੀ ਵੀ ਚਾਂਸ ਜ਼ਿਆਦਾ ਚਾਂਸ ਇਹੀ ਹੈਗੇ ਆ, ਪਰ ਇਹ ਤਾਂ ਹੁਣ ਲੋਕਾਂ 'ਤੇ ਡਿਪੈਂਡ ਉੱਥੇ ਵੋਟਰਾਂ 'ਤੇ ਕਰਦਾ, ਤੇ ਉਹਨਾਂ ਦੇ ਹੁਣ ਆਪਾਂ ਰਹਿਣ ਦਈਏ ਵੀ ਉਹ ਕਿਹੜਾ ਡਿਸੀਜਨ ਲੈਂਦੇ ਆ।
ਜੀ। ਹੂੰ ਹੂੰ ਹਾਂਜੀ ਹਾਂਜੀ। ਅਗਲੀ ਖਬਰ ਵੱਲ ਚੱਲਦੇ ਹਾਂ। ਕਹਿੰਦੇ ਖਬਰ ਆ ਕਿ CBI ਨੇ ਇਨਕਾਰ ਕਰਤਾ ਕਿ ਅਸੀਂ ਜਿਹੜੀਆਂ ਹੈਗੀਆਂ ਮਰਡਰ, ਕਤਲ ਕਿਹਾ ਜਾਂਦਾ, ਕੀਤੇ ਗਏ ਆ ਨਾ, ਫੇਕ ਐਨਕਾਊਂਟਰ ਜਿਹੜੇ ਕੀਤੇ ਗਏ ਆ, ਵੀ ਉਹਨਾਂ ਦੇ ਵਿੱਚ ਅਸੀਂ ਕੋਈ ਨਹੀਂ ਬੜਾ ਰੋਲ ਕਰਾਂਗੇ, ਉਹ ਲੋਕਲ ਅਦਾਲਤਾਂ ਜਿਹੜੀਆਂ ਆ ਉਹੀ ਮੁੱਦੇ ਉਹਨਾਂ ਨੂੰ।
ਫੇਕ ਕਾਊਂਟਰ 'ਚ ਮਾਰੇ ਗਏ ਆ। ਹਾਂਜੀ, ਹਾਂ। ਨਹੀਂ, ਉਹਨੇ ਇਹ ਕਿਹਾ ਹੈਗਾ ਵੀ ਕੇਸ ਬਹੁਤ ਪੁਰਾਣੇ ਹੋ ਚੁੱਕੇ ਹੈਗੇ ਆ, ਸਾਡੇ ਕੋਲ ਜਿਹੜੀ ਹੈਗੀ ਆ ਮੈਨ ਪਾਵਰ ਇੰਨੀ ਹੈ ਨਹੀਂ ਗੀ, ਅਤੇ ਇਹ ਚਾਹੀਦੀ ਹੈ ਵੀ ਸਾਨੂੰ ਪੰਜਾਬ ਸਰਕਾਰ ਮੈਨ ਪਾਵਰ ਦੇਵੇ, ਫਿਰ ਅਸੀਂ ਕਰਾਂਗੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ
ਅਤੇ ਪੰਜਾਬ ਸਰਕਾਰ ਨੂੰ ਬਾਹਰ ਉਹਨੇ ਕਿੰਨੀ ਸਿਕਿਉਰਿਟੀ ਦਿੱਤੀ, ਮੈਂ ਕੱਲ੍ਹ ਖਬਰ ਪੜ੍ਹਦਾ ਯੂਪੀ ਦੇ ਵਿੱਚ ਕੋਈ ਬੰਦਾ, ਉਹ ਯੂਪੀ ਦਾ ਬੰਦਾ, ਉਹਨੂੰ 20-25 ਬੰਦੇ ਦਿੱਤੇ ਆ ਸਿਕਿਉਰਿਟੀ ਦੇ, ਅਤੇ ਕਦੀ ਹੋਰ ਕਿਸੇ ਨੂੰ ਸਿਕਿਉਰਿਟੀ ਦਿੰਦੇ, ਦਿੱਲੀ ਵਾਲਿਆਂ ਨੂੰ ਸਿਕਿਉਰਿਟੀ ਦਿੰਦੇ, ਕਦੀ ਯੂਪੀ ਵਾਲਿਆਂ ਨੂੰ ਦਿੰਦੇ ਹੈਗੇ। ਵੀ ਇਹਨਾਂ ਨੂੰ 25-30 ਬੰਦੇ ਜਿਹੜੇ ਹੈਗੇ ਸੀਨੀਅਰ ਅਫਸਰ ਆ, ਉਹ ਦੇਣੇ ਚਾਹੀਦੇ CBI ਨੂੰ। ਤਾਂ 8000 ਦੇ ਕੀ ਇਹ ਕੇਸ ਆ, ਇੱਕ ਅੱਧਾ ਨਹੀਂ ਗਾ, 8000 ਦੇ ਕਰੀਬ ਨੌਜਵਾਨ ਜਿਹੜਾ ਹੈਗਾ, ਜਿਹੜੇ ਕਾਊਂਟਰ 'ਚ ਨਹੀਂ ਮਾਰਿਆ ਹੈਗਾ, ਅਤੇ ਉਹ ਉਹਨਾਂ ਦੇ ਉੱਤੇ ਪੁਲਿਸ ਨੂੰ ਅਜੇ ਤੱਕ ਉਹਨਾਂ ਕੇਸ ਹੀ ਨਹੀਂ ਦਰਜ ਹੋਏ ਅਤੇ ਉਹ ਚਾਰਜ ਕਿੱਥੋਂ ਕਰਨੇ, ਬਹੁਤੇ ਚੜ੍ਹਾਈ ਵੀ ਕਰਕੇ ਹੁਣ ਪੁਲਿਸ ਅਫਸਰ ਜਿਹੜੇ ਨੇ ਬੱਚਿਆਂ ਨੂੰ ਜਿਹਨਾਂ ਨੇ ਕਤਲ ਕੀਤਾ ਹੈਗਾ।
ਹੂੰ ਹਾਂਜੀ
ਇਸ ਲਈ ਬਹੁਤ ਦੇਰੀ ਕਰਤੀ ਗਈ ਆ। ਅਜੇ ਵੀ ਜਿਹੜੀ ਹੈਗੀ ਆ, ਹੁਣ ਜੇ ਉਹ ਕਹਿੰਦੇ ਆ ਸਾਡੇ ਤੋਂ ਮੈਨ ਪਾਵਰ ਹੈ ਨਹੀਂ ਗੀ, ਅਤੇ ਪੰਜਾਬ ਸਰਕਾਰ ਨੂੰ ਮੈਨ ਪਾਵਰ ਜਿਹੜੀ ਆ ਉਹ ਪ੍ਰੋਵਾਈਡ ਕਰਨੀ ਚਾਹੀਦੀ ਆ।
ਜੀ। ਹਾਂਜੀ, ਅਗਲੀ ਇੱਕ ਖਬਰ ਹੋਰ ਲੱਗੀ ਆ ਜੀ, ਇਹਦੇ UK ਦੀਆਂ ਜੇਲ੍ਹਾਂ ਵਿੱਚ ਜਿਹੜੇ ਸਾਡੇ ਸਿੱਖ ਪ੍ਰਚਾਰਕ ਜਾਂਦੇ ਆ, ਉਹ ਇਹਦਾ ਮਤਲਬ UK ਦੀਆਂ ਜੇਲ੍ਹਾਂ ਵਿੱਚ ਕਾਫੀ ਸਾਡੇ ਬੰਦੇ ਬੰਦ ਹੋਣਗੇ ਜਿਹੜੇ ਆ ਕ੍ਰਾਈਮ ਕਰਕੇ ਜਾਂ ਘਟਨਾਵਾਂ ਦੇ ਵਿੱਚ ਇਨਵੋਲਵ ਹੋਣ, ਸ਼ਾਮਲ ਹੋਣਗੇ।
ਹੂੰ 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 ਹੂੰ।
ਤਾਂ ਤੁਸੀਂ ਕੀ ਕਹਿਣਾ ਚਾਹੋਗੇ, ਉਹ ਜਿਹੜੇ ਪ੍ਰਚਾਰਕ ਉੱਥੇ ਉਹਨਾਂ ਨੂੰ ਕਿਵੇਂ ਸੁਧਾਰ ਸਕਦੇ ਆ, ਕੀ ਇਹ ਕੋਈ ਸੰਭਾਵਨਾ ਹੈਗੀ ਇਸ ਤਰ੍ਹਾਂ ਦੀ?
ਨਹੀਂ ਦੇਖੋ, ਉਹਦਾ ਇਹ ਆਹ ਕੰਟਰੀ ਸਾਡੇ ਥੋੜ੍ਹੇ ਐਡਵਾਂਸ ਆ ਇਸ ਪੱਖੋਂ।
ਹਾਂ
ਉਹ ਚਾਹੁੰਦੇ ਵੀ ਜਿੰਨੇ ਵੀ ਲੋਕ ਕੋਈ ਕ੍ਰਾਈਮ ਛੋਟਾ ਕਿਸੇ ਦਾ ਸੀਰੀਅਸ ਹੁੰਦਾ ਵੀ ਉਹਨਾਂ ਨੂੰ ਉੱਥੇ ਆਪੋ ਆਪਣੇ ਧਰਮ ਦੀ ਅਤੇ ਉਹਨਾਂ ਨੂੰ ਚੰਗੇ ਇਨਸਾਨ ਬਣਾਇਆ ਜਾਵੇ ਅਤੇ ਉਹਨਾਂ ਨੂੰ ਮੌਕੇ ਮਿਲਣੇ ਚਾਹੀਦੇ ਆ। ਇਸ ਲਈ ਹਰੇਕ ਹੀ ਧਰਮ ਦੇ ਬੰਦਿਆਂ ਦੇ ਉਹਨੇ ਚੈਪਲਨ ਜਿਹੜੇ ਹੈਗੇ ਆ ਉਹ ਜਾਂਦੇ ਆ, ਧਾਰਮਿਕ ਸ਼ਹੀਦਾਂ ਜਾਂਦੀਆਂ ਹੈਗੀਆਂ, ਉਹ ਘੰਟਾ 2 ਘੰਟੇ ਹਰੇਕ ਬੰਦੇ ਨੂੰ ਆਪਣੇ ਧਰਮ ਦੀ ਜਾਣਕਾਰੀ ਦਿੰਦੇ ਹੈਗੇ ਆ।
ਹੂੰ ਹੂੰ
ਜਾਂ ਆਪਾਂ ਅਖਬਾਰ ਵੀ ਆਪਾਂ ਘੱਲਦੇ ਰਹੇ ਉਹਨਾਂ ਨੂੰ ਲੰਬੇ ਚਿਰ ਦੇ ਲਈ, ਆਪਾਂ ਮੀਡੀਆ ਲਈ ਆਪਾਂ ਉਹਨਾਂ ਨੂੰ ਜਿਹੜੀਆਂ ਕਿਤਾਬਾਂ ਵੀ ਦਿੰਦੇ ਹੈਗੇ ਉਹਨਾਂ ਨੂੰ, ਆਪਾਂ ਪੰਜਾਬ ਟਾਈਮ ਵੱਲੋਂ ਦਿੱਤੀਆਂ ਬਹੁਤ ਸਾਰੀਆਂ, ਵੀ ਜਦੋਂ ਲੋੜ ਹੁੰਦੀ ਸਾਤੋਂ ਲੈ ਲਿਆ ਕਰੋ। ਉਹ ਬਹੁਤ ਸੋਹਣਾ ਕਾਰਜ ਕਰ ਰਿਹਾ। ਮੈਂ ਇਸ ਹਫ਼ਤੇ ਉਹਨਾਂ ਦਾ ਸੀਗੀ 3 ਦਿਨ ਦਾ ਸੀਗਾ ਉਹਨਾਂ ਦਾ ਕੋਰਸ ਜਿਹਾ ਸੀਗਾ, ਅਤੇ ਸਾਡੇ ਡਰ ਵੀ ਲੱਗ ਗਈ, ਮੈਂ ਹਾਜ਼ਰੀ ਭਰੀ ਸੀ ਅਤੇ ਤਕਰੀਬਨ ਜਿੰਨੇ ਵੀ ਉੱਥੇ ਸੇਵਾਦਾਰ ਸੀ ਮੈਂ ਸਾਨੂੰ ਪਰਸਨਲੀ ਜਾਣਦਾ ਸੀ। ਬਹੁਤ ਸੋਹਣੇ ਜੀਵਨ ਉਹਨਾਂ ਦਾ ਬਹੁਤ ਸੋਹਣਾ ਆ। ਅਤੇ ਮੈਂ ਇਹ ਬੇਨਤੀ ਕਰੂੰ ਸਾਰੇ ਗੁਰਦੁਆਰਿਆਂ ਨਾਲ ਸਹਿਯੋਗ ਦਿਆ ਕਰੋ, ਲਿਟਰੇਚਰ ਵੀ ਦੇ ਦਿਆ ਕਰੋ, ਜਾਂ ਉਹਨਾਂ ਪ੍ਰਸ਼ਾਦ ਚਾਹੁੰਦੇ ਹੁੰਦੇ ਆ ਵੀ ਅਸੀਂ ਗੁਰਦੁਆਰਾ ਪ੍ਰਸ਼ਾਦ ਲੈ ਕੇ ਜਾਈਏ ਅਤੇ ਉਹਨਾਂ ਸਾਨੂੰ ਪ੍ਰਸ਼ਾਦ ਦੇਈਏ, ਅਤੇ ਨਾਲੇ ਜੇ ਤੁਹਾਡੇ ਤੋਂ ਗੁਟਕੇ ਪੰਜਾਬੀ ਦੀਆਂ ਕਿਤਾਬਾਂ ਹੁੰਦੀਆਂ ਉਹ ਵੀ ਤੁਹਾਨੂੰ ਪ੍ਰੋਵਾਈਡ ਜਿਹੜੀਆਂ ਕਰ ਦੇਣੀਆਂ ਚਾਹੀਦੀਆਂ। ਜਿਹੜੇ ਨੌਜਵਾਨ ਸੇਵਾ ਕਰ ਰਹੇ, ਠੀਕ ਆ, ਉਹਨਾਂ ਨੂੰ ਤਨਖਾਹ ਤਾਂ ਬ੍ਰਿਟਿਸ਼ ਸਰਕਾਰ ਦਿੰਦੀ ਆ, ਪਰ ਜਿਹੜਾ ਲਿਟਰੇਚਰ ਲਈ ਜਾਂ ਲੰਗਰ ਲਈ ਇਹ ਸੇਵਾਵਾਂ ਜਿਹੜੀਆਂ ਹੈਗੀਆਂ ਇਹ 'ਚ ਸਾਡਾ ਫਰਜ਼ ਬਣਦਾ ਹੈਗਾ। ਬਹੁਤ ਸਾਰੇ ਮੈਂ ਵੀਰਾਂ ਨੂੰ ਜਾਣਦਾ ਵੀ ਹਾਂ ਜਿਹੜੇ ਜੇਲ੍ਹਾਂ 'ਚੋਂ ਬਾਹਰ ਆ ਕੇ ਬਹੁਤ ਸੋਹਣੇ ਕਾਰੋਬਾਰ ਬਹੁਤ ਸੋਹਣੇ ਚਲਾਏ ਉਹਨੇ ਆਪਣੇ। ਆਪਾਂ ਵੀ ਚਾਹੁੰਦੇ ਜਿਹੜੇ ਸਾਡੇ ਬੱਚੇ ਜਾਣੇ ਜਾਣੇ ਚਲੇ ਗਏ ਆ ਨਾ, ਉਹ ਵੀ ਉੱਥੇ ਕੁਛ ਨਾ ਕੁਛ ਸਿੱਖ ਕੇ ਆਉਣ, ਚੰਗੇ ਆ ਕੇ ਇਨਸਾਨ ਬਣਨ, ਮਨੁੱਖਤਾ ਦੀ ਸੇਵਾ ਕਰਨ, ਆਪਣਾ ਪਰਿਵਾਰ ਨੂੰ ਵੀ ਅੱਗੇ ਲੈ ਕੇ ਜਾਣ।
ਹਾਂਜੀ ਹਾਂਜੀ। ਅਗਲੀ ਇੱਕ ਹੋਰ ਖਬਰ ਸੀਗੀ, ਉਹ 'ਚ ਇਹ ਆ ਕਿ ਭਾਰਤ ਦੇ ਵਿੱਚ ਬਹੁਤਾ ਤਾਂ ਸਰਕਾਰਾਂ ਜਿਹੜੀਆਂ ਬਣਦੀਆਂ ਰਹੀਆਂ, ਪ੍ਰਮੋਟ ਕਰਦੀਆਂ ਰਹੀਆਂ ਵੱਡੀ ਬਹੁਗਿਣਤੀ ਨੂੰ, ਤਾਂ ਪਰ ਇੰਨਾ ਉਹਨਾਂ ਸਰਕਾਰ ਬਣਨ ਦੇ ਬਾਵਜੂਦ ਵੀ ਕਹਿੰਦੇ ਪਿਛਲੇ 65 ਸਾਲਾਂ ਦੇ ਵਿੱਚ ਹਿੰਦੂ ਭਾਈਚਾਰੇ ਦੀ ਆਬਾਦੀ ਜਿਹੜੀ 7.8% ਘਟੀ ਆ ਤੇ ਮੁਸਲਮਾਨ ਆਬਾਦੀ ਜਿਹੜੀ 43% ਵਧੀ ਆ।
ਹੂੰ ਹੂੰ
ਐਡਾ ਵੱਡਾ ਫਰਕ ਕਿਵੇਂ ਆ?
ਹੂੰ
ਸਿੱਖ ਆਬਾਦੀ ਦਾ ਕੀ ਬਣਿਆ?
ਦੇਖੋ, ਸਿੱਖ ਆਬਾਦੀ ਵੀ ਥੋੜ੍ਹੇ ਪਰਸੈਂਟ ਵਧੀ ਹੈ, ਮੇਰੇ ਖਿਆਲ 6% ਲੱਗ ਗਏ, 6.5 ਸੀਗਾ।
ਹਾਂਜੀ ਹਾਂਜੀ।
ਮੁਸਲਮਾਨ ਆਬਾਦੀ ਬਹੁਤ ਵਧੀ ਆ। ਇਹਦਾ ਮਤਲਬ ਉਹਨਾਂ ਦਾ ਪ੍ਰਚਾਰ ਸਾਨੂੰ ਜ਼ਿਆਦਾ ਹੈ। ਇੱਕ ਉਹਨਾਂ ਦੇ ਬੱਚਿਆਂ ਦੇ ਜਿਹੜੇ ਆ ਤੀਵ ਪਰਿਵਾਰ ਵੱਡੇ ਹੁੰਦੇ ਆ, ਇੱਕ ਆਨੰਦ ਕਾਰਜ ਵੀ ਕਈ ਕਈ ਵਿਆਹ ਕਈ ਕਈ ਹੁੰਦੇ ਉਹਨਾਂ ਦੇ ਕਈ ਵਾਰੀ, ਅਤੇ ਉਹਨਾਂ ਦੇ ਬੱਚੇ 10, 15, 20 ਹੁੰਦੇ ਹੀ ਆ। ਇੱਕ ਵਾਰੀ ਮੇਰੇ ਨਾਲ ਇੱਕ ਵੀਰ ਕੰਮ ਕੇ ਸਰਵਿਸ ਕਰਦਾ ਹੁੰਦਾ ਸੀ ਅਤੇ ਉਹ 18 ਭੈਣ ਭਰਾ ਹੁੰਦੇ ਸੀ। ਇੰਗਲੈਂਡ ਦੀ ਗੱਲ ਕਰ ਰਿਹਾ ਮੈਂ, ਬਾਹਰ ਦੀ ਨਹੀਂ ਕਰ ਰਿਹਾ।
ਹੂੰ
ਅਤੇ ਜਿੱਥੇ ਤੱਕ ਹਿੰਦੂ ਧਰਮ ਦੇ ਬੱਚੇ, ਉਹਨਾਂ ਦੇ ਵੀ ਬਹੁਤੀਆਂ ਫੈਮਲੀਆਂ ਦੇ ਤਾਂ ਕਾਫੀ ਕਾਫੀ ਬੱਚੇ ਹੈਗੇ ਆ, ਪਰ ਮੈਨੂੰ ਲੱਗਦਾ ਹੈ ਵੀ ਜਿਹੜੇ ਨੂੰ ਉਹ ਵੱਡੀ ਪੱਧਰ 'ਤੇ ਨਾ ਜਿਹੜੇ ਆਪਣੇ ਗਰੀਬ ਉੱਥੇ ਕਾਸਟਾਂ ਸੀਗੀਆਂ ਨਾ, ਉਹਨਾਂ ਨੂੰ ਵੀ ਆਪਣੇ ਹਿੱਸਾ ਗਿਣਦੇ ਸੀਗੇ।
ਹੂੰ
ਕਈ ਕਾਸਟਾਂ ਹੁਣ ਬੁੱਧ ਨੂੰ ਮੰਨਣ ਲੱਗ ਪਈਆਂ, ਕਈ ਕ੍ਰਿਸਚਨ ਨੂੰ ਚਲੇ ਗਈਆਂ, ਉਹਦੇ ਕਰਕੇ ਉਹਨਾਂ ਦੀ ਥੋੜ੍ਹੀ ਜਿਹੀ ਆਬਾਦੀ ਘਟੀ ਲੱਗਦੀ ਆ।
ਹਾਂ, ਹੋ ਸਕਦਾ
ਉਹ ਉੱਦਾਂ ਮੇਰੇ ਖਿਆਲ ਇੰਨੀ ਜ਼ਿਆਦਾ ਨਹੀਂ ਘਟੀ ਹੈਗੀ।
ਉਹ ਸਮੁੱਚੇ ਦੇਸ਼ ਦੀ ਆਬਾਦੀ ਨਹੀਂ ਘਟੀ, ਪਰ ਉਹਦੀ ਜਿਹੜੀ ਪਰਸੈਂਟੇਜ ਜਿਹੜੀ ਆ ਆਬਾਦੀ ਹੈ।
ਆਹੋ ਆਹੋ, ਸਿੱਖਾਂ ਦੀ ਆਬਾਦੀ ਓਨੀ ਨਹੀਂ ਵਧੀ ਹੈਗੀ ਜਿੰਨੀ ਵਧਣੀ ਚਾਹੀਦੀ ਸੀ, ਜਿੱਦਾਂ ਬਾਕੀ ਕੰਟਰੀਆਂ 'ਚ।
ਹੂੰ
65 ਸਾਲ ਬਹੁਤ ਲੰਬਾ ਸਮਾਂ ਹੁੰਦਾ। 65 ਸਾਲ ਘੱਟ ਤੋਂ ਘੱਟ 15-20% ਆਬਾਦੀ ਵਧਣੀ ਚਾਹੀਦੀ ਹੁੰਦੀ ਆ। ਆਹ ਵੀ ਜਿਹੜੀ ਵਧੀ ਆ ਬਹੁਤ ਘੱਟ ਆ। ਮੁਸਲਮਾਨਾਂ ਦੇ ਜਿਹੜੇ ਧਰਮ ਹੈਗਾ ਆ, ਉਹਨਾਂ ਦੇ ਜਿਹੜੀ ਹੈਗੀ ਆ ਬੱਚੇ ਜ਼ਿਆਦਾ ਹੁੰਦੇ ਹੈਗੇ ਆ। ਅਤੇ ਇਹ ਜਿਹੜਾ ਹੈਗੇ ਹੁਣ ਆਉਣ ਵਾਲੇ ਸਮੇਂ 'ਚ ਕਈ ਕਹਿ ਰਹੇ ਆ ਵੀ 2050 ਤੱਕ ਜਿਹੜੀ ਆ ਇੰਡੀਆ ਦੇ ਵਿੱਚ ਉਹਨਾਂ ਨੇ ਸਾਰਿਆਂ ਨਾਲੋਂ ਵੱਡਾ ਧਰਮ ਇੰਡੀਆ ਦਾ ਉਹ ਹੋਣਾ ਹੈਗਾ। ਅਤੇ ਇਹਦੇ ਲਈ ਬੜੀ ਬਾਕੀ ਧਰਮ ਵੀ ਥੋੜ੍ਹੀ ਚਿੰਤਾ ਕਰਦੇ ਹੈਗੇ ਆ।
ਹੂੰ
ਅਤੇ ਪਰ ਉੱਦਾਂ ਇੰਨੀ ਜਿਹੜੀ ਆਬਾਦੀ ਸੰਭਾਲ ਹੋ ਰਹੀ ਇੰਡੀਆ ਕੋਲੋਂ। ਬਹੁਤ ਸਾਰੇ ਲੋਕ ਅਜੇ ਵੀ 30-40% ਆ ਜਿਨ੍ਹਾਂ ਨੂੰ ਸ਼ਾਮ ਨੂੰ ਰੋਟੀ ਖਾਣ ਨੂੰ ਨਹੀਂ ਮਿਲਦੀ, ਜਿਹਨਾਂ ਕੋਲ ਘਰ ਹੈ ਨਹੀਂ ਗਾ, ਜਿਹਨਾਂ ਕੋਲ ਵਾਸ਼ਰੂਮ ਜਾਣ ਲਈ ਥਾਂ ਹੈ ਨਹੀਂ ਗਾ।
ਜੀ।
ਬੜੀ ਸ਼ਰਮ ਦੀ ਗੱਲ ਆ। ਉੱਦਾਂ ਚਾਹੀਦੀ ਆ ਵੀ ਹਰੇਕ ਪਰਿਵਾਰ ਹੀ ਨਾ 3 ਤੋਂ 4 ਤੋਂ ਵੱਧ ਬੱਚੇ, ਮੇਰੇ ਖਿਆਲ 4 ਤੱਕ ਜਿਹੜੀ ਐਵਰੇਜ ਹੋਣੀ ਚਾਹੀਦੀ ਆ। ਫੇਰ ਜਿਹੜੀ ਆ ਠੀਕ ਰਹਿਣੀ, ਥੋੜ੍ਹੀ ਥੋੜ੍ਹੀ ਆਬਾਦੀ ਵਧਣੀ ਆ ਸਾਲ ਦੀ 2-4%, ਅਤੇ ਉਨੀ ਕੁ ਲੋੜ ਵੀ ਹੈਗੀ ਆ। ਉਨੇ ਲਈ ਤੁਸੀਂ ਸਰਕਾਰਾਂ ਜਿਹੜੀਆਂ ਆ ਉਹਨਾਂ ਦੇ ਲਈ ਨੌਕਰੀਆਂ ਜਾਂ ਉਹਨਾਂ ਦੇ ਐਜੂਕੇਸ਼ਨ ਦਾ ਜਾਂ ਉਹਨਾਂ ਦੀ ਸਿਹਤ ਦਾ ਖਿਆਲ ਰੱਖਣ ਲਈ ਉਹਨੀਆਂ ਫੈਸਿਲਿਟੀਆਂ ਦੇ ਸਕਦੀਆਂ।
ਹੂੰ ਹੂੰ ਪ੍ਰਬੰਧ ਕਰ ਜੀ। ਇਹਦੇ ਨਾਲ ਹੀ ਜੋੜ ਕੇ ਜੇ ਦੇਖੀਏ ਤਾਂ ਇੱਕ ਇਟਲੀ ਦੇ ਵਿੱਚ ਉੱਥੋਂ ਦੇ ਪੋਪ ਫਰਾਂਸਿਸ ਨੇ ਕਿਹਾ ਕਿ ਇਟਲੀ ਦੇ ਲੋਕ ਜਿਹੜੇ ਆ ਨਾ ਉਹ ਬੱਚੇ ਜ਼ਿਆਦਾ ਕਰਨ, ਉੱਥੇ ਆਬਾਦੀ ਜਿਹੜੀ ਆ ਦਰ ਘਟ ਰਹੀ ਆ, ਕਹਿੰਦੇ ਡਾਊਨ ਜਾ ਰਹੀ ਆ।
ਹੂੰ ਹੂੰ
ਉਹਨਾਂ ਨੂੰ ਜਦ ਕਿ ਅੰਕੜਿਆਂ ਮੁਤਾਬਕ 5 ਲੱਖ ਬੱਚੇ ਚਾਹੀਦੇ ਸਾਲ ਦੇ ਵਿੱਚ ਵਧਣੇ, ਪੈਦਾ ਹੋਣੇ, ਪਰ ਜਦ ਕਿ ਉੱਥੇ ਪੈਦਾ ਹੁਣ 4 ਲੱਖ ਤੋਂ ਘੱਟ ਹੋ ਰਹੇ ਆ ਉਹ।
ਹੂੰ ਹੂੰ ਨਹੀਂ, ਜਿਹੜੀਆਂ ਨੇ ਯੂਰਪੀਅਨ ਕੰਟਰੀਆਂ ਜਾਂ ਐਡਵਾਂਸ ਕੰਟਰੀਆਂ, ਮਤਲਬ ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਯੂਰਪ ਸਾਰਾ, ਇੱਥੇ ਹੁਣ ਅੱਗੇ ਬੱਚੇ ਇਹਨਾਂ ਦੇ ਵੀ ਜਿਹੜੇ 5 5, 6 7 8 8 ਬੱਚੇ ਹੁੰਦੇ ਸੀ।
ਹੂੰ
ਹੁਣ ਇਹਨਾਂ ਦੇ ਵੀ ਜਿਹੜੇ ਬੱਚੇ ਪੜ੍ਹਾਈ ਵੱਲ ਜ਼ਿਆਦਾ ਧਿਆਨ ਦਿੰਦੇ ਹੈਗੇ ਆ, ਇਹ ਵੀ ਬਹੁਤੇ ਹੁਣ ਵਿਆਹ ਹੀ ਨਹੀਂ ਕਰਾਉਂਦੇ, ਇਹਨਾਂ ਵਿੱਚ ਵੀ ਉੱਦਾਂ ਰਹਿੰਦੇ ਆ ਪਾਰਟਨਰਸ਼ਿਪ ਨਾਲ। ਅਤੇ ਬਹੁਤੇ ਹੁਣ ਇਹਨਾਂ ਦੇ ਬੱਚੇ ਵੀ ਜਿਹੜੇ ਹੈਗੇ ਆ, ਇਹਨਾਂ ਦੇ ਵੀ ਜਿਹੜੀ ਹੈਗੀ ਆ ਬਰਥ ਰੇਟ ਬਹੁਤ ਘੱਟ ਆ। ਆਪਾਂ ਤਾਂ ਵਿਆਹ ਹੀ ਨਹੀਂ ਹੁੰਦੇ।
ਜੀ।
ਜੇ ਵਿਆਹ ਹੋਣ ਦਾ ਬੱਚੇ ਕਿਸੇ ਕਿਸੇ 1-2% ਜੇ ਇਹਦੇ 4-5 ਹੋਣਗੇ, ਨਹੀਂ ਤਾਂ 1-2 ਬੱਚੇ ਇਹਨਾਂ ਦੇ ਵੀ ਹੈਗੇ ਇੱਥੇ। ਤਦੇ ਹੀ ਆਪਾਂ ਨੂੰ ਏਸ਼ੀਅਨ ਕੰਟਰੀਆਂ 'ਚੋਂ, ਇੰਡੀਆ, ਪਾਕਿਸਤਾਨ ਤੋਂ ਏਸ਼ੀਅਨ ਕੰਟਰੀ ਇੱਥੇ ਲੋਕ ਆ ਰਹੇ ਨਾ ਕਰਕੇ ਇਹਨਾਂ ਨੂੰ ਕੰਮ ਕਰਨ ਲਈ ਬੰਦੇ ਨਹੀਂ ਲੱਭਦੇ ਹੈਗੇ।
ਹੂੰ
ਅਤੇ ਇਹੀ ਕਾਰਨ ਇੱਦਾਂ ਹੀ ਕੈਨੇਡਾ, ਇੱਦਾਂ ਹੀ ਅਮਰੀਕਾ ਆ, ਉੱਥੇ ਸਾਰੇ ਕੰਟਰੀਆਂ 'ਚ ਇਹ ਸਮੱਸਿਆ ਆਈ ਆ। ਇਕੱਲੇ ਜਿਹੜੀ ਏਸ਼ੀਅਨ ਕੰਟਰੀਆਂ ਆ ਉੱਥੇ ਜਾਂ ਅਫਰੀਕਨ ਕੰਟਰੀਆਂ, ਉੱਥੇ ਥੋੜ੍ਹੀ ਜਿਹੀ ਉੱਥੇ ਕੰਮਕਾਰ ਘੱਟ ਆ ਅਤੇ ਉੱਧਰੋਂ ਲੋਕ ਤਦੇ ਆ ਕੇ ਇੱਥੇ ਉਹਨਾਂ ਨੂੰ ਇੱਥੇ ਰੁਜ਼ਗਾਰ ਮਿਲ ਰਿਹਾ ਹੈਗਾ। ਅਤੇ ਇਹਨਾਂ ਨੂੰ ਵੀ ਇਹ ਸੇਮ ਸਮੱਸਿਆ ਹੈਗੀ ਆ ਵੀ ਜਿਹੜੀ ਹੈਗੀ ਆ ਬਈ ਸਾਰੇ ਯੂਰਪ ਨੂੰ ਹੀ ਆ, ਇਕੱਲੇ ਇਟਲੀ ਨੂੰ ਨਹੀਂ ਗੀ।
ਹੂੰ
ਅਤੇ ਇਟਲੀ ਤਦੇ ਹੁਣ ਮੇਰੇ ਖਿਆਲ ਪੰਜਾਬੀ ਵੱਡੀ ਗਿਣਤੀ ਦੇ ਆਏ ਹੈਗੇ ਆ, ਪਾਕਿਸਤਾਨ ਦੇ ਲੋਕ ਵੱਡੀ ਗਿਣਤੀ 'ਚ ਆਏ ਆ, ਬੰਗਲਾਦੇਸ਼ੀ, ਗੁਜਰਾਤੀ ਸਾਰੇ ਉੱਥੇ ਆਏ ਆ।
ਜੀ,
ਇਹ ਤੋਂ ਇਲਾਵਾ ਯੂਰਪ ਦੇ ਵੀ ਗਰੀਬ ਕੰਟਰੀਆਂ ਦੇ ਲੋਕ ਬਹੁਤ ਉੱਥੇ ਆ ਕੇ ਵੱਸਦੇ ਆ, ਜਿਹਨਾਂ ਨੂੰ ਬਹੁਤ ਸੋਹਣਾ ਆਪਣੇ ਉਹ ਆਪਣੇ ਕੰਮ ਕਾਰ ਕਰ ਰਹੇ ਆ। ਨਹੀਂ ਤਾਂ ਜੇ ਉਹ ਏਸ਼ੀਅਨ ਕੰਟਰੀ ਲੋਕ ਨਾ ਆਉਣਗੇ ਨਾ, ਹੁਣ ਤਾਂ ਉਹਨਾਂ ਦੀ ਸਾਰੀ ਇਕੋਨਮੀ ਖਤਮ ਹੋਣੀ ਸੀ, ਕੰਮ ਕਰਨ ਵਾਲਾ ਬੰਦਾ ਹੀ ਨਹੀਂ ਸੀ ਕੋਈ ਹੋਣਾ ਉੱਥੇ ਕੋਈ ਵੀ।
ਹਾਂਜੀ, ਹਾਂ। ਇੱਕ ਉਹ ਲਾਸਟ ਖਬਰ ਹੈ ਜੀ, ਆਖਰੀ ਖਬਰ ਇਹ ਆ ਕਿ ਸੁਰਜੀਤ ਸਿੰਘ ਪਾਤਰ ਜਿਹੜੇ ਆ ਪੰਜਾਬੀ ਦੇ ਇੱਕ ਸਨ, ਬਹੁਤ ਮਸ਼ਹੂਰ ਕਵੀ ਸਨ, ਸ਼ਾਇਰ ਸਨ। ਉਹਨਾਂ ਬੜੀਆਂ ਕਿਤਾਬਾਂ ਵੀ ਲਿਖੀਆਂ ਤੇ ਉਹਦਾ ਸਰਕਾਰੀ ਸਨਮਾਨਾਂ ਦੇ ਨਾਲ ਸੰਸਕਾਰ ਕੀਤਾ ਗਿਆ ਪਿਛਲੇ ਦਿਨੀ, ਤੇ ਉਹਦੇ ਬਾਰੇ ਕਾਫੀ ਕੁਝ ਕਿਹਾ ਗਿਆ ਆ, ਪਹਿਲਾਂ ਵੀ ਕਿਹਾ ਗਿਆ ਕਿ ਹੁਣ ਵੀ ਕੁਛ ਧਿਰਾਂ ਵੱਲੋਂ ਇਹ ਕਿਹਾ ਗਿਆ ਕਿ ਉਹ ਇਸ ਤਰ੍ਹਾਂ ਹੀ ਅਵਾਰਡ, ਪਦਮ ਸ਼੍ਰੀ ਅਵਾਰਡ ਵੀ ਉਹਨੂੰ ਮਿਲਿਆ।
ਹਾਂਜੀ।
ਤੇ ਤੁਸੀਂ ਕਹਿਣਾ ਚਾਹੋਗੇ ਇਸ ਜਿਹੇ ਕੀ ਉਹ ਤੋਂ ਸੇਧ ਮਿਲਦੀ ਹੈ ਉਹਨਾਂ ਤੋਂ?
ਦੇਖੋ, ਇਹ ਜਿਹੜੇ ਨਾ ਰਾਈਟਰ ਹੁੰਦੇ ਆ, ਵਿਦਵਾਨ ਹੁੰਦੇ ਆ, ਇਹ ਨੇਚਰਲ ਗਿਫਟ ਹੁੰਦਾ। ਆਪਾਂ ਨੇਚਰ ਨੂੰ ਕਹਿ ਦਈਏ, ਕਾਰਪੋਰੇਟ ਨੂੰ ਕਹਿ ਲਈਏ, ਹਰੇਕ ਬੰਦਾ ਰਾਈਟਰ ਨਹੀਂ ਬਣ ਸਕਦਾ, ਹਰੇਕ ਬੰਦਾ ਕਵਿਤਾਵਾਂ ਲਿਖ ਨਹੀਂ ਸਕਦਾ ਹੈਗਾ।
ਹਾਂ ਹਾਂ ਜੀ,
ਅਤੇ ਇਸ ਲਈ ਉਹ 'ਤੇ ਇਹਦੇ ਕੋਲ ਕੁਦਰਤ ਨੂੰ ਬਖਸ਼ ਦਿੱਤੀ ਸੀਗੀ। ਉਹਨੇ ਪੰਜਾਬ ਲਈ, ਪੰਜਾਬੀ ਲਈ ਬਹੁਤ ਕੰਮ ਕੀਤਾ ਹੈਗਾ ਅਤੇ ਮੈਂ ਸਤਿਕਾਰ ਕਰਦਾ ਹੈਗਾ। ਹਾਂ, ਕੁਛ ਜਿਹੜੇ ਆ ਸਾਡੇ ਸਿੱਖ ਲੀਡਰਸ਼ਿਪ ਉਹ ਕਰੇ ਵੀ ਇਹਨੇ ਇੰਨਾ ਕੁਛ ਹੋਇਆ, ਉਹਦੇ ਲਈ ਇਹ ਖੁੱਲ੍ਹ ਕੇ ਨਹੀਂ ਬੋਲਿਆ ਵੀ ਜੋ ਕੁਛ ਸਾਡੇ ਨਾਲ ਧੱਕੇਸ਼ਾਹੀ ਹੋਈ ਹੈਗੀ ਆ। ਇਹ ਕਿਸੇ ਹੱਦ ਤੱਕ ਠੀਕ ਵੀ ਆ।
ਹੂੰ
ਮੈਂ ਬਹੁਤ ਵਾਰ ਮਿਲਿਆ ਤਾਂ ਨਹੀਂ ਗਾ, ਪੜ੍ਹਿਆ ਮੈਂ ਬਹੁਤ ਆ ਉਹਨੂੰ। ਇੱਕ ਮੈਂ ਕਿਸੇ ਫੰਕਸ਼ਨ ਦੇ ਉੱਤੇ ਇੱਕ ਵਾਰੀ ਟੂਰਨਾਮੈਂਟ ਸੀਗਾ, ਪਤਾ ਨਹੀਂ ਇੱਥੇ ਸੀਗਾ ਆਪਣੇ ਫਿਲੌਰ ਦੇ ਲਾਗੇ, ਉੱਥੇ ਅਸੀਂ ਇਕੱਠੇ ਇੱਕ ਸਟੇਜ ਦੇ ਉੱਤੇ ਅਸੀਂ ਜਿਹੜੇ ਆ ਥੋੜ੍ਹਾ ਚਿਰ ਬੈਠੇ ਸੀਗੇ, ਉਦੋਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਸੀਗਾ। ਪਰ ਹਰੇਕ ਬੰਦੇ ਕੋਲ ਆਪਣੇ ਗੁਣ ਨੇ, ਆਪਣੇ ਤਰੀਕੇ ਨਾਲ ਜੀਣਾ ਹੁੰਦਾ। ਸਾਨੂੰ ਐਵੇਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰਨਾ ਚਾਹੀਦਾ ਹੁੰਦਾ। ਅਤੇ ਜਿਹੜੇ ਬੰਦੇ ਹੁਣ ਕ੍ਰਿਟੀਸਾਈਜ਼ ਕਰ ਰਹੇ, ਉਹ ਆਪ ਲਿਖ ਲੈਣ, ਆਪ ਕਿਤਾਬਾਂ ਲਿਖਣ, ਆਪ ਆਰਟੀਕਲ ਲਿਖਣ, ਆਪ ਮੀਡੀਆ ਜਾਣ।
ਹਾਂ
ਅਤੇ ਕਿਸੇ ਨੂੰ ਹਰੇਕ ਬੰਦੇ ਨੂੰ ਆਪਣੇ ਤਰੀਕੇ ਨਾਲ ਲਿਖਣ ਦੀ, ਬੋਲਣ ਦੀ ਆਜ਼ਾਦੀ ਆਪਾਂ ਨੂੰ ਨਾ ਉਹ ਖੋਹਣੀ ਨਹੀਂ ਚਾਹੀਦੀ।
ਹਾਂਜੀ, ਉਹਨਾਂ ਦੀ ਇੱਕ ਬੋਲ ਬੜੇ ਮਸ਼ਹੂਰ ਸਨ, ਉਹ ਇਸੇ ਮਸਲੇ ਨੂੰ ਹੀ ਲੈ ਕੇ ਸਨ ਸ਼ਾਇਦ, ਉਹਨਾਂ ਦੇ ਆਪਣੇ ਹੀ ਕਥਨ ਹੀ ਆ ਕਿ ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ।
ਹੂੰ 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 ਹੂੰ।
ਸੋ ਉਹ ਜੇ ਬੋਲਦੇ ਆ ਤਾਂ ਵੀ ਤੁਸੀਂ ਇਹ ਬਹੁਤ ਬੈਲੈਂਸ ਰੱਖ ਕੇ ਕਹਿਣਾ ਪੈਂਦਾ।
ਨਹੀਂ, ਜਿਹੜੇ ਪੰਥ ਦੇ ਹੱਕ 'ਚ ਬੋਲਦੇ ਉਹਨੂੰ ਵੀ ਕਿਹੜੇ ਲੋਕ ਸਾਰਾ ਸਨਮਾਨ ਕਰ ਰਹੇ ਆ, ਅਤੇ ਜਿਹੜੇ ਨਹੀਂ ਬੋਲਦੇ ਰਹੇ ਉਹਨਾਂ ਹਰੇਕ ਬੰਦੇ ਨੂੰ ਆਪਾਂ ਨਾ ਜੀਣ ਦਾ ਹੱਕ ਦਈਏ, ਉਹਨੂੰ ਕਹੋ ਵੀ ਦਿਲ ਦੀ ਗੱਲ ਕਰ।
ਹਾਂਜੀ, ਤੇ ਹਾਂਜੀ, ਹਾਂ ਜਾਂ ਹਾਂਜੀ ਹਾਂਜੀ ਹਾਂ
ਹਰੇਕ ਬੰਦਾ ਆਪਣੇ ਜੋ ਉਹ ਚਾਹੁੰਦਾ ਜਿੱਦਾਂ ਦਾ, ਉਹਨੂੰ ਉਦਾਂ ਬੋਲਣ ਦਾ ਹੱਕ ਹੋਣਾ ਚਾਹੀਦਾ, ਨਾ ਕਿ ਅਸੀਂ ਫੋਰਸ ਕਰੀਏ, ਡਰਾਈਏ, ਧਮਕਾਈਏ, ਜੋ ਮੈਂ ਕਰਿਆ ਮੈਂ ਹੀ ਸੱਚ ਆ।
ਹਾਂਜੀ
ਉਹ ਕਹਿਣ ਵੀ ਨਾ ਸਾਨੂੰ ਉਹਨਾਂ ਦੇ ਆਖੇ ਲੱਗਣਾ ਚਾਹੀਦਾ, ਨਾ ਸਾਨੂੰ ਉਹਨਾਂ ਨੂੰ ਦੂਜੇ ਦੇ ਆਖੇ ਲੱਗਣਾ ਚਾਹੀਦਾ।
ਹਾਂਜੀ,
ਹਰੇਕ ਨੂੰ ਆਪਣੇ ਤਰੀਕੇ ਦੇ ਨਾਲ ਜੀਣ ਦਾ ਹੱਕ, ਜਿਹੜੇ ਕੁਦਰਤ ਦੇ ਉਹਨਾਂ ਦੇ ਅੰਦਰ ਉਹ ਅੰਦਰ ਕੋਈ ਨਾ ਕੋਈ ਮੈਮਰੀ ਪਾਈ ਹੈਗੀ ਆ ਨਾ, ਉਸ ਤਰ੍ਹਾਂ ਉਹਨੂੰ ਜੀਣ ਦੇਣਾ ਚਾਹੀਦਾ।
ਹੂੰ, ਠੀਕ ਹੈ, ਠੀਕ ਹੈ, ਧੰਨਵਾਦ ਜੀ, ਬਹੁਤ ਧੰਨਵਾਦ ਜੀ। ਅੱਜ ਦਾ ਤਬਸਰਾ ਇੱਥੇ ਸਮਾਪਤੀ ਕਰਦੇ ਹਾਂ ਤੇ ਅਗਲੇ ਹਫ਼ਤੇ ਫੇਰ ਲੈ ਕੇ ਸ਼ੁਰੂ ਆਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।